ਦੀ ਧਰਤੀ ਤੇ ਪਹੁੰਚੇ ਸਨ ਤੇ ਉਸ ਸਮੇਂ ਵੀ ਨੂਰਿਆ ਸ਼ਾਮਾਂ ਪੈ ਗਈਆਂ ਸਨ। ਸ਼ਾਮਾਂ ਦਾ ਵਕਤ ਸੀ ਜਦੋਂ ਮੈਨੂੰ ਪਿਤਾ ਜੀ ਦੇ ਸੀਸ ਦੇ ਦੀਦਾਰ ਹੋਏ ਨੇ। ਇਹ ਹਿੰਦੂ ਧਰਮ ਦੇ ਲਈ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਕਹਿਣ ਲੱਗੇ, ਨੂਰਿਆ, ਦੂਸਰੀ ਸ਼ਾਮਾਂ ਸੀ ਜਦੋਂ ਮੇਰੇ ਵੱਡੇ ਫਰਜ਼ੰਦ ਅਜੀਤ ਸਿੰਘ ਤੇ ਜੁਝਾਰ ਸਿੰਘ ਚਮਕੌਰ ਗੜ੍ਹੀ ਦੇ ਵਿੱਚ 10 ਲੱਖ ਫੌਜ ਦੇ ਨਾਲ ਜੂਝਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਗਏ। ਉਸ ਸਮੇਂ ਵੀ ਸ਼ਾਮਾਂ ਪੈ ਗਈਆਂ ਸਨ। ਤੇ ਸਾਹਿਬ ਜੀ ਕਹਿਣ ਲੱਗੇ, ਨੂਰਿਆ, ਅੱਜ ਤੀਸਰੀ ਸ਼ਾਮ ਹੈ, ਘਬਰਾ ਨਾ ਤੇ ਸਾਰੀ ਵਾਰਤਾ ਸੁਣਾ। ਮੈਂ ਇਹ ਸ਼ਾਮਾਂ ਨੂੰ ਇਹ ਵਾਰਤਾ ਸੁਣਨ ਦਾ ਆਦੀ ਹੋ ਗਿਆ। ਤੇ ਨੂਰੇ ਨੇ ਸਾਰੀ ਵਾਰਤਾ ਸਤਿਗੁਰਾਂ ਨੂੰ ਸੁਣਾਈ ਸੀ। ਰਜ਼ਾ ਵਿੱਚ ਰਹੇ ਨੇ, ਭਾਣੇ ਵਿੱਚ ਰਹੇ ਨੇ। ਤੇ ਗਰੀਬ ਨਵਾਜ਼ ਸਤਿਗੁਰੂ ਜੀ ਨੇ ਸਾਨੂੰ ਭਾਣੇ ਵਿੱਚ ਰਹਿਣ ਦੀ ਹਦਾਇਤ ਕੀਤੀ। ਔਰ ਖਾਲਸਾ ਜੀਓ, ਸਾਡੇ ਪੂਜਨੀਕ ਮਾਤਾ, ਮਾਤਾ ਗੁਜਰੀ ਜੀ, ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ, ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਹਰ ਰੋਜ਼ ਅੰਮ੍ਰਿਤ ਵਚਨ ਸਾਹਿਬ ਦੇ ਪੜ੍ਹਦੇ ਹਾਂ ਕਿ ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇ ਅਵੰਨ। ਕਿਉਂਕਿ ਉਹ ਦਿਨ ਸਾਡੇ ਤੇ ਵੀ ਆਉਣਾ ਹੈ, ਜਿਹੜਾ ਦਿਨ ਅੱਜ ਰਾਜਾ ਕੁਮਾਰ ਹਿੰਮਤ ਸਿੰਘ ਜੀ ਦੇ ਉੱਪਰ ਆਇਆ, ਤੇ ਇਹ ਦਿਨ ਸਾਡੇ ਤੇ ਵੀ ਆਉਣਾ ਹੈ। ਸੱਦੜੇ ਸਾਡੇ ਵੀ ਤਿਆਰ ਨੇ। ਇਹ ਭੇਜਦਾ ਹੈ, ਹਰ ਰੋਜ਼ ਚਿੱਠੀਆਂ ਭੇਜ ਰਿਹਾ ਹੈ। ਕਿਸੇ ਨਾ ਕਿਸੇ ਘਰ ਦੇ ਵਿੱਚ ਰੋਜ਼ ਸੱਦੜੇ ਪਹੁੰਚ ਜਾਂਦੇ ਨੇ, ਰੋਜ਼ ਪਹੁੰਚਦੇ ਨੇ। ਕੋਈ ਸੰਸਾਰ ਦੇ ਅੰਦਰ ਐਸਾ ਘਰ ਨਹੀਂ ਹੈ ਜਿਸ ਘਰ ਦੇ ਵਿੱਚ ਸੱਦੜਾ ਨਾ ਪਹੁੰਚਿਆ ਹੋਵੇ। ਵਾਹਿਗੁਰੂ ਦੀ ਰਜ਼ਾ ਦੇ ਵਿੱਚ, ਉਹਦੇ ਭਾਣੇ ਵਿੱਚ ਕਿਹਨੂੰ ਸੱਦੜਾ ਪੈ ਜਾਣਾ, ਕਿਸ ਨੇ ਇਸ ਸੰਸਾਰ ਤੋਂ ਚਲੇ ਜਾਣਾ, ਕੋਈ ਪਤਾ ਨਹੀਂ ਹੈ। ਇਸ ਲਈ ਸਾਹਿਬ ਜੀ ਕਹਿੰਦੇ ਕਿ ਇੱਕ ਗੱਲ ਚੇਤੇ ਰੱਖੀਂ, ਸਾਨੂੰ ਇਸ ਗੱਲ ਦਾ ਕਿਸੇ ਨੂੰ ਕੋਈ ਇਲਮ ਨਹੀਂ ਹੈ ਕਿ ਅਸੀਂ ਕਿਵੇਂ ਮਰਨਾ ਹੈ, ਸਾਡੀ ਮੌਤ ਕਿਵੇਂ ਹੋਣੀ ਹੈ। ਸਾਡੀ ਮੌਤ ਕਿਸੇ ਦੁਰਘਟਨਾ ਨਾਲ ਹੋਣੀ ਹੈ, ਸਾਡੀ ਮੌਤ ਕਿਵੇਂ ਹੋਣੀ ਹੈ, ਕੀ ਕਿਸੇ ਲੰਮੀ ਬਿਮਾਰੀ ਦੇ
ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਬੇਟੇ ਮਹਾਰਾਜਾ ਹਿੰਮਤ ਸਿੰਘ ਹੋਰੀਂ, ਜਿਹੜੇ ਕਿ 72 ਸਾਲ ਦੀ ਉਮਰ ਦੇ ਵਿੱਚ ਵੇਦਾਂਤਾ ਹਸਪਤਾਲ ਦਿੱਲੀ ਦੇ ਵਿੱਚ ਉਹਨਾਂ ਦੀ ਕੱਲ੍ਹ ਮੌਤ ਹੋਈ ਹੈ। ਅੱਜ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਹੀਰਾ ਮਹਿਲ ਨਾਭਾ ਦੇ ਵਿੱਚ ਲਿਆਂਦਾ ਗਿਆ, ਸੰਗਤ ਦਰਸ਼ਨ ਕਰ ਰਹੀ ਹੈ। ਇਸ ਤੋਂ ਬਾਅਦ ਸੰਸਕਾਰ ਹੈ ਜੀ। ਔਰ ਪੂਰੇ ਨਾਭਾ ਸ਼ਹਿਰ ਦੇ ਵਿੱਚ ਔਰ ਜਿਹੜੇ ਵੀ ਪਿਆਰ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਦੇ ਪਰਿਵਾਰ ਨੂੰ, ਸਾਰਿਆਂ ਦੇ ਵਿੱਚ ਸ਼ੋਕ ਦੀ ਲਹਿਰ ਹੈ ਔਰ ਸਾਰੇ ਆ ਕੇ ਇੱਥੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ। ਸੋ ਮੈਂ ਵੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ, ਕਿਉਂਕਿ ਰਿਆਸਤ ਜਿਹੜੀ ਹੈ, ਇਹ ਇੱਕ ਵੱਖਰੀ ਰਿਆਸਤ ਵਜੋਂ ਜਾਣੀ ਜਾਂਦੀ ਹੈ ਨਾਭਾ ਰਿਆਸਤ, ਚਾਹੇ ਉਹ ਸਿੱਖ ਮੈਰਿਜ ਐਕਟ ਲਾਗੂ ਕਰਨ ਦੀ ਗੱਲ ਹੈ, ਚਾਹੇ ਇੱਕ ਧਰਮੀ ਰਾਜੇ ਦੀ ਗੱਲ ਹੈ, ਔਰ ਉਸ ਖਾਨਦਾਨ ਦੇ ਵਿੱਚੋਂ ਕਿਸੇ ਪਰਿਵਾਰ ਦਾ ਤੁਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ। ਬਹੁਤ ਵੱਡਾ ਘਾਟਾ ਤੇ ਦਿਲ ਉਦਾਸ ਹੈ ਜੀ, ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਅਫਸੋਸ ਦੀ ਗੱਲ ਹੈ ਜੀ ਕਿ ਅਕਾਲ ਚਲਾਣਾ ਕਰ ਗਏ ਨੇ। ਇਹ ਮਹਾਰਾਜ ਰਿਪੁਦਮਨ ਸਿੰਘ ਜੀ ਦੇ ਪੋਤੇ ਸੀ। ਮਹਾਰਾਜ ਪ੍ਰਤਾਪ ਸਿੰਘ ਦੇ ਬੇਟੇ ਹੋ ਗਏ, ਸਭ ਤੋਂ ਛੋਟੇ ਬੇਟੇ। ਹਿੰਮਤ ਸਿੰਘ ਇਹਨਾਂ ਦਾ ਨਾਮ ਸੀ। ਦਿੱਲੀ ਰਹਿੰਦੇ ਹੁੰਦੇ ਸੀ। ਕੁਝ ਦੇਰ ਤੋਂ ਢਿੱਲੇ ਸੀਗੇ ਤੇ ਉਸ ਤੋਂ ਫਿਰ ਇਹ ਰਿਕਵਰ ਨਾ ਕਰ ਸਕੇ ਤੇ ਫਿਰ ਕੱਲ੍ਹ ਇਹ ਚੱਲ ਵਸੇ।
ਅੱਜ ਸੰਸਕਾਰ ਕਿਹੜੀ ਜਗ੍ਹਾ ਤੇ ਹੋ ਰਿਹਾ ਹੈ?
ਸੰਸਕਾਰ ਜੀ ਆਪਣੀਆਂ ਸਮਾਧਾਂ 'ਚ, ਜਿੱਥੇ ਪਹਿਲਾਂ ਦੇ ਸੰਸਕਾਰ ਸ਼ਾਹੀ ਪਰਿਵਾਰ ਦੇ ਹੁੰਦੇ ਰਹੇ ਨੇ, ਸੋ ਉੱਥੇ ਇਹਨਾਂ ਦਾ ਸੰਸਕਾਰ ਹੋਣਾ ਹੈ।
ਓਕੇ।
ਮਹਾਰਾਜਾ ਰਿਪੁਦਮਨ ਸਿੰਘ ਜੀ ਦੇ ਪੋਤੇ ਅਤੇ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਪੁੱਤਰ ਰਾਜਾ ਹਿੰਮਤ ਸਿੰਘ ਜੀ ਅੱਜ 19 ਮਈ ਨੂੰ ਸਾਨੂੰ ਸਭ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਉਹਨਾਂ ਦਾ ਜਿਹੜਾ ਪਿਛੋਕੜ ਸੀ, ਉਹ ਬਹੁਤ ਹੀ ਮੈਨੂੰ ਲੱਗਦਾ ਵੀ ਸਾਡੇ ਸਿੱਖਾਂ ਦੇ ਇੱਕ ਬਹੁਤ ਵੱਡੀ ਦੁਖਦਾਈ ਖਬਰ ਹੈ ਪੂਰੀ ਕੌਮ ਲਈ, ਕਿਉਂਕਿ ਉਹ ਪਰਿਵਾਰ ਸੀ ਜਿਹਨੇ ਵੱਡੇ ਸਾਹਿਬਜ਼ਾਦਾ ਦਾ ਸੰਸਕਾਰ ਕੀਤਾ ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਤੇਰਾ ਘਰ ਮੇਰਾ ਸੇ ਕਹਿ ਕੇ ਨਵਾਜ਼ਿਆ ਤੇ ਅੱਜ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਰਾਜਾ ਹਿੰਮਤ ਸਿੰਘ ਜੀ ਦਾ ਸਾਨੂੰ ਸਭ ਨੂੰ ਸਦੀਵੀ ਵਿਛੋੜਾ ਦੇ ਜਾਣਾ ਬਹੁਤ ਹੀ ਦੁਖਦਾਈ ਖਬਰ ਹੈ। ਮੈਂ ਉਮੀਦ ਕਰਦਾ ਤੇ ਅਰਦਾਸ ਕਰਦਾ ਅਕਾਲ ਪੁਰਖ ਜੀ ਅੱਗੇ ਕਿ ਉਹ ਹਮੇਸ਼ਾ ਨਾਭਾ ਸ਼ਾਹੀ ਪਰਿਵਾਰ ਤੋਂ ਜਾਂ ਨਾਭੇ ਦੇ ਜਿਹੜੇ ਧਰਮੀ ਮਹਾਰਾਜੇ ਸਨ, ਲੋਕ ਸੇਧ ਲੈ ਸਕਣ ਅਤੇ ਇਸ ਰਾਜਾ ਹਿੰਮਤ ਸਿੰਘ ਜੀ ਦੀ ਜਿਹੜੀ ਉਹਨਾਂ ਦੇ ਜੀਵਨ ਰਿਹਾ ਹੈ, ਉਸ ਤੋਂ ਸੇਧ ਲੈ ਕੇ ਹਮੇਸ਼ਾ ਗੁਰਮਤਿ ਦੇ ਧਾਰਨੀ ਹੋ ਸਕਣ ਤੇ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਹੈ ਆਪਣੇ ਵੰਸ਼ ਤੇ ਜਿਹੜੀ ਰਾਜਾ ਹਿੰਮਤ ਸਿੰਘ ਜੀ ਦਾ ਅੱਗੇ ਪਰਿਵਾਰ ਹੈ, ਉਹ ਉਹਨਾਂ ਨੂੰ ਭਾਣਾ ਮੰਨਣ ਦਾ ਅਕਾਲ ਪੁਰਖ ਜੀ ਬਲ ਬਖਸ਼ਣ ਅਤੇ ਗੁਰਮਤਿ ਜੀਵਨ ਜਿਉਣ ਦਾ ਜਿਹੜਾ ਹੈ ਉਹ ਸੇਧ ਦੇਣ। ਧੰਨਵਾਦ।